ਦੋ ਧਿਰਾਂ ਵਿਚਾਲੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਖੂਨੀ ਝੜਪ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸੇ ਕਿ amritsar ਦੇ ਪਿੰਡ ਘਨਪੁਰ ਕਾਲਾ ਦੇ ਵਿੱਚ ਜੋ ਇਹ ਪੂਰੀ ਘਟਨਾ ਵਾਪਰੀ ਹੈ। ਦਰਅਸਲ ਸੀਸੀਟੀਵੀ ਦੇ ਵਿੱਚ ਭਿਆਨਕ ਤਸਵੀਰਾਂ ਕੈਦ ਹੋ ਜਾਂਦੀਆਂ ਨੇ ਜਦੋਂ ਦੋ ਧਿਰਾਂ ਵਿਚਾਲੇ ਜੋ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ ਲੜਾਈ ਹੋ ਜਾਂਦੀ ਹੈ, ਝੜਪ ਹੋ ਜਾਂਦੀ ਹੈ। ਤਾਂ ਉਹ ਸੀਸੀਟੀਵੀ ਵੀਡੀਓ ਤੁਹਾਨੂੰ ਵਿਖਾ ਰਿਹਾ, ਇਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜੋ ਹੈ ਲੋਕਾਂ ਦੀ ਭੀੜ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਤੇ ਇਹ ਲੋਕ ਜੋ ਹੈ ਇੱਕ ਦੂਜੇ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਹੈ ਹਮਲਾ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਦੱਸਿਆ ਜਾ ਰਿਹਾ ਕਿ amritsar ਦੇ ਪਿੰਡ ਘਨਪੁਰ ਕਾਲਾ ਦੇ ਵਿੱਚ ਜੋ ਹੈ ਦੋ ਧਿਰਾਂ ਵਿਚਕਾਰ ਲੜਾਈ ਹੋਈ। ਇਹ ਲੜਾਈ ਦਰਅਸਲ ਇਸ ਕਰਕੇ ਹੋਈ ਕਿ ਇੱਕ ਖਾਲੀ ਪਲਾਟ ਦੇ ਵਿੱਚ ਜੋ ਹੈ ਗੱਡੀ ਮੋੜਨ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਦਰਅਸਲ ਦੱਸਿਆ ਜਾ ਰਿਹਾ ਕਿ ਇੱਕ ਧਿਰ ਦੇ ਵੱਲੋਂ ਜੋ ਪੱਖ ਦਿੱਤਾ ਗਿਆ ਹੈ, ਉਹਨਾਂ ਕਿਹਾ ਕਿ ਉਹਨਾਂ ਦਾ ਮੁੰਡਾ ਜੋ ਹੈ ਘਰ ਦੇ ਬਾਹਰ ਖੜਾ ਸੀਗਾ ਤੇ ਇਸੇ ਦੌਰਾਨ ਉਹਨਾਂ ਦੇ ਮੁੰਡੇ ਪਰਮਜੀਤ ਦੀ ਕਿਸੇ ਵਿਅਕਤੀ ਦੇ ਨਾਲ ਜੋ ਹੈ ਗੱਡੀ ਮੋੜਨ ਨੂੰ ਲੈ ਕੇ ਬਹਿਸ ਹੋ ਗਈ, ਜਿਸ ਤੋਂ ਬਾਅਦ ਉਸ ਗੱਡੀ ਚਾਲਕ ਦੇ ਵੱਲੋਂ ਜੋ ਹੈ ਉਹਨਾਂ ਦੇ ਮੁੰਡੇ ਤੇ ਹਮਲਾ ਕਰ ਦਿੱਤਾ ਗਿਆ, ਲੜਾਈ ਕਰਨੀ ਸ਼ੁਰੂ ਕਰ ਦਿੱਤੀ ਗਈ, ਹੱਥੋਂ ਪਾਈ ਤੱਕ ਗੱਲ ਪਹੁੰਚ ਗਈ ਤੇ ਜਿਸ ਤੋਂ ਬਾਅਦ ਜੋ ਹੈ ਪਹਿਲੀ ਧਿਰ ਦੇ ਵੱਲੋਂ ਜੋ ਹੈ ਆਪਣੇ ਮੁੰਡੇ ਨੂੰ ਬਚਾਉਣ ਦੇ ਲਈ ਉਸ ਦੇ ਮਾਤਾ-ਪਿਤਾ ਵੀ ਇਸ ਦੇ ਵਿੱਚ ਆ ਗਏ, ਰੋਕਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਗੱਡੀ ਚਾਲਕ ਦੇ ਵੱਲੋਂ ਜੋ ਹੈ ਉਹਨਾਂ ਨੂੰ ਵੀ ਨਹੀਂ ਛੱਡਿਆ ਜਾਂਦਾ, ਉਹਨਾਂ ਤੇ ਵੀ ਹਮਲਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਸੋ ਉੱਥੇ ਹੀ ਦੂਜੇ ਪਾਸੇ ਜੋ ਦੂਸਰੀ ਧਿਰ ਹੈ ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਪਹਿਲੀ ਧਿਰ ਦੇ ਵੱਲੋਂ ਲੜਾਈ ਸ਼ੁਰੂ ਕੀਤੀ ਗਈ ਸੀ। ਦੱਸਦੇ ਕਿ ਇੱਥੇ ਹਰਪ੍ਰੀਤ ਕੌਰ ਦੱਸੀ ਜਾ ਰਹੀ ਹੈ, ਜਿਸ ਨੇ ਕਿਹਾ ਕਿ ਉਸ ਦਾ ਭਤੀਜਾ ਆਪਣੀ ਕਾਰ ਨੂੰ ਗਲੀ ਦੇ ਵਿੱਚ ਮੋੜ ਰਿਹਾ ਸੀਗਾ ਤੇ ਜਦੋਂ ਪਰਮਜੀਤ ਨੇ ਉਸ ਨੂੰ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਇਸ ਤੋਂ ਬਾਅਦ ਜੋ ਹੈ ਗੱਲ ਬਹੁਤ ਜ਼ਿਆਦਾ ਵੱਧ ਗਈ ਤੇ ਦੱਸਦੇ ਕਿ ਇਸ ਮਗਰੋਂ ਜੋ ਹੈ ਹਰਪ੍ਰੀਤ ਨੇ ਜਦੋਂ ਦਖਲ ਦੇਣ ਦੀ ਕੋਸ਼ਿਸ਼ ਕੀਤੀ ਤਾਂ ਪਰਮਜੀਤ ਨੇ ਉਸ ਨਾਲ ਵੀ ਬਦਸਲੂਕੀ ਕੀਤੀ, ਜਿਸ ਤੋਂ ਬਾਅਦ ਦੱਸਦੇ ਕਿ ਲੜਾਈ ਜਿਹੜੀ ਹੈ ਹੱਥੋਂ ਪਾਈ ਤੱਕ ਪਹੁੰਚ ਗਈ ਤੇ ਇਹਨਾਂ ਦੋਵਾਂ ਧਿਰਾਂ ਦੇ ਵੱਲੋਂ ਜੋ ਹੈ ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਹੈ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਗਿਆ। ਸੋ ਇਹ ਪੂਰੀ ਵੀਡੀਓ ਜਿਹੜੀ ਹੈ, ਪੂਰਾ ਮੰਜ਼ਰ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦਾ ਹੈ। ਸੋ ਦੱਸਦੇ ਕਿ ਇਸ ਮਗਰੋਂ ਜੋ ਹੈ ਪੁਲਿਸ ਦੇ ਕੋਲ ਵੀ ਇਹ ਮਾਮਲਾ ਪਹੁੰਚਿਆ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੇ ਕਿਹਾ ਕਿ ਦੋਵਾਂ ਧਿਰਾਂ ਦੇ ਜਿਹੜੇ ਪੱਖ ਸੁਣੇ ਗਏ ਨੇ ਤਾਂ ਹੁਣ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਫਿਲਹਾਲ ਦੱਸਦੇ ਕਿ ਇਹ ਜੋ ਤਸਵੀਰਾਂ ਨੇ ਉਹ ਤੁਹਾਨੂੰ ਵਿਖਾ ਰਹੇ ਹਾਂ, ਜੋ ਕਿ ਖੂਨੀ ਝੜਪ ਜਿਹੜੀ ਹੈ ਇੱਕ ਮਾਮੂਲੀ ਜਿਹੀ ਗੱਲ ਤੋਂ ਬਾਅਦ ਹੋ ਜਾਂਦੀ ਹੈ ਤੇ ਇਹ ਪੂਰਾ ਮਾਮਲਾ ਜੋ ਹੈ ਦੱਸਿਆ ਜਾ ਰਿਹਾ ਹੈ ਕਿ ਗਲੀ ਦੇ ਵਿੱਚ ਗੱਡੀ ਮੋੜਨ ਤੋਂ ਲੈ ਕੇ ਸ਼ੁਰੂ ਹੋਇਆ, ਗੱਡੀ ਮੋੜਨ ਨੂੰ ਲੈ ਕੇ ਜਿਹੜਾ ਹੈ ਪੂਰਾ ਇੱਥੇ ਲੜਾਈ ਸ਼ੁਰੂ ਹੋ ਗਈ ਤੇ ਦੋਵੇਂ ਧਿਰਾਂ ਜੋ ਹੈ ਆਪਸ ਦੇ ਵਿੱਚ ਇਸ ਤਰੀਕੇ ਦੇ ਨਾਲ ਲੜਨ ਲੱਗ ਜਾਂਦੀਆਂ ਨੇ। ਤਾਂ ਸੀਸੀਟੀਵੀ ਵੀਡੀਓ ਤੁਹਾਨੂੰ ਵਿਖਾ ਰਿਹਾ amritsar ਦੇ ਪਿੰਡ ਘਨਪੁਰ ਕਾਲਾ ਦੀ, ਜਿੱਥੇ ਕਿ ਇਹ ਪੂਰਾ ਵਿਵਾਦ ਹੋ ਜਾਂਦਾ ਹੈ, ਇੱਕ ਤਰੀਕੇ ਦੇ ਨਾਲ ਜਿਹੜੀ ਲੜਾਈ ਹੈ ਉਹ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਸੋ ਇਹ ਤਸਵੀਰਾਂ ਜੋ ਹੈ ਤੁਸੀਂ ਸੀਸੀਟੀਵੀ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਜੋ ਹੈ ਉਹ ਖੜੇ ਹੋਏ ਨੇ ਤੇ ਹਾਲਾਂਕਿ ਸੀਸੀਟੀਵੀ ਦੇ ਹੀ ਆਧਾਰ ਤੇ ਹੁਣ ਕਿਹਾ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਪੁਲਿਸ ਹੁਣ ਬਣਦੀ ਕਾਰਵਾਈ ਕਰੇਗੀ, ਜਿਸ ਦੀ ਵੀ ਗਲਤੀ ਹੋਵੇਗੀ ਪੁਲਿਸ ਨੇ ਕਿਹਾ ਹੈ ਕਿ ਉਸ ਖਿਲਾਫ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਸੋ ਫਿਲਹਾਲ ਜੋ ਪੀੜਤ ਨੇ ਇਸ ਪੂਰੇ ਘਟਨਾ ਦੌਰਾਨ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ, ਉਹ ਵੀ ਹਸਪਤਾਲ ਪਹੁੰਚੇ ਨੇ। ਸੋ ਉਹਨਾਂ ਦੇ ਕੀ ਕੁਝ ਬਿਆਨ ਸਾਹਮਣੇ ਆਏ ਨੇ, ਕੀ ਪੂਰੀ ਸਥਿਤੀ ਉਸ ਵੇਲੇ ਬਣੀ ਸੀਗੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਡੇ ਗਵਾਂਢੀ ਆ, ਉਹਨਾਂ ਨੇ ਮੱਝਾਂ ਦੀ ਡੇਅਰੀ ਰੱਖੀ ਹੈ ਗਲੀ ਦੇ ਵਿੱਚ, ਕਾਰਪੋਰੇਸ਼ਨ ਅੰਡਰ ਏਰੀਏ ਦੇ ਵਿੱਚ। ਅਸੀਂ ਉਹਨਾਂ ਦੀਆਂ ਕੰਪਲੇਂਟਸ ਕੀਤੀਆਂ ਸੀ ਕਾਰਪੋਰੇਸ਼ਨ ਦੇ ਵਿੱਚ। ਉਹਨਾਂ ਦੇ ਨਾਲ ਇਸੇ ਕਰਕੇ ਉਹ ਸਾਡੀ ਸਾਰੀ ਗਲੀ 'ਤੇ ਖੌਰ ਰੱਖਦੇ। ਹੁਣ ਮੇਰੇ ਹਸਬੈਂਡ ਬੀ ਐਸ ਐਫ 'ਚ ਨੇ ਤੇ ਮੈਂ ਘਰ ਇਕੱਲੀ ਸੀ। ਮੇਰਾ ਬੇਟਾ ਆਰਮੀ ਕੈਂਪ 'ਤੇ ਆ, ਦਸ ਦਿਨ ਹੋ ਗਏ। ਉਹਨਾਂ ਨੇ ਮੈਨੂੰ ਇਕੱਲੀ ਨੂੰ ਵੇਖ ਕੇ, ਉਹਨਾਂ ਦੇ ਨਾਲ ਇੱਕ ਜਸਪਾਲ ਸਿੰਘ, ਉਹਨਾਂ ਦਾ ਪਿਤਾ ਪਰਜੀਤ ਸਿੰਘ, ਉਹਨਾਂ ਦੀ ਮਾਤਾ ਤੇ ਦੋ ਤਿੰਨ ਜਣੇ ਉਹਨਾਂ ਦੇ ਨਾਲ ਅਣਪਛਾਤੇ ਸੀ, ਜਿਨ੍ਹਾਂ ਨੂੰ ਮੈਂ ਪਛਾਣਦੀ ਨਹੀਂ। ਉਹਨਾਂ ਨੇ ਆ ਕੇ ਅੰਦਰ ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਸੁੱਟ ਲਿਆ, ਨਾਲੇ ਮੇਰੇ ਡਾਂਗਾਂ ਮਾਰੀਆਂ ਲੱਕ 'ਚ। ਉਹਨਾਂ ਦੇ ਕੋਲ ਦਾਤਰ ਸੀ ਜਿਹੜਾ ਉਹਨਾਂ ਨੇ ਮਾਰਿਆ। ਮੈਂ ਆਪਣੇ ਬਚਾਅ ਕਰਨ ਵਾਸਤੇ ਅੱਗੇ ਹੱਥ ਕੀਤਾ, ਮੇਰੀ ਬਾਂਹ ਵੱਢੀ ਗਈ ਹੈ। ਮੇਰੀਆਂ ਉਂਗਲਾਂ ਤੇ ਵੀ ਸੱਟਾਂ ਲੱਗੀਆਂ, ਮੇਰਾ ਹੱਥ ਕੰਮ ਨਹੀਂ ਕਰਦਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਕਿ ਅਸੀਂ ਇਸ ਗਲੀ ਦੇ ਵਿੱਚ ਨਾ ਸਾਡੀ ਜਾਨ ਸੇਫ, ਨਾ ਸਾਡੀ ਇੱਜ਼ਤ ਸੇਫ। ਮੇਰੇ ਪਤੀ ਦੇਸ਼ ਦੀ ਰਾਖੀ ਵਾਸਤੇ ਬਾਰਡਰਾਂ ਤੇ ਖੜੇ ਨੇ ਤੇ ਅਸੀਂ ਆਪਣੇ ਘਰ ਵਿੱਚ ਕਿਸ ਤਰ੍ਹਾਂ ਰਹਿ ਰਹੇ ਹਾਂ, ਸਾਨੂੰ ਪਤਾ।
ਕੱਲ੍ਹ ਕੀ ਗੱਲ ਹੋਈ ਜਿਹੜੀ ਗੱਡੀ ਨੂੰ ਲੈ ਕੇ ਗੱਲ ਹੋਈ?
ਕੱਲ੍ਹ ਮੈਂ ਪਹਿਲਾਂ ਘਰ ਵਿੱਚ ਇਕੱਲੀ ਹੋਣ ਕਰਕੇ ਮੇਰਾ ਭਤੀਜਾ ਆਇਆ ਤੇ ਮੈਨੂੰ ਮੇਰੇ ਪੇਕੇ ਘਰ ਲੈ ਗਿਆ ਸੀ। ਮੈਂ ਕਿਹਾ ਮੇਰਾ ਬੇਟਾ ਆਉਣ ਵਾਲਾ, ਮੈਨੂੰ ਘਰ ਛੱਡ ਆਓ। ਉਹ ਮੈਨੂੰ ਛੱਡਣ ਆਇਆ ਸੀ। ਉਹਨੇ ਗੱਡੀ ਬੈਕ ਕਰਕੇ ਗਲੀ ਦੇ ਵਿੱਚੋਂ, ਇਹਨਾਂ ਦਾ ਖਾਲੀ ਪਲਾਟ ਹੈ ਜਿਹਦੀ ਕੋਈ ਕੰਧ ਨਹੀਂ ਹੈ, ਉਹ ਗਲੀ ਦੇ ਬਰਾਬਰ ਹੈ। ਇੱਕ ਟਾਇਰ ਉਸ ਗਲੀ ਉਹਨਾਂ ਦੇ ਪਲਾਟ ਦੇ ਵਿੱਚ ਲੱਗਾ। ਉਹ ਪ੍ਰਾਹੁਣਾ ਸੀ, ਉਹਨੂੰ ਕੀ ਪਤਾ ਸੀ ਇਹ ਗੱਲ ਦਾ। ਉਹਨੇ ਜਦੋਂ ਗੱਡੀ ਬੈਕ ਕੀਤੀ ਤੇ ਇਹ ਉਹਦੇ ਗਲ ਪੈ ਗਏ। ਮੈਂ ਦੌੜ ਕੇ ਗਈ, ਮੈਂ ਕਿਹਾ ਪੁੱਤ ਆ ਜਾ ਇੱਧਰ, ਆਪਾਂ ਇਹਨਾਂ ਨਾਲ ਲੜਾਈ ਨਹੀਂ ਲੈ ਸਕਦੇ, ਤੂੰ ਅੰਦਰ ਆ ਜਾ। ਮੈਂ ਉਹਨੂੰ ਅੰਦਰ ਵੜ ਕੇ ਬੂਹਾ ਮਾਰ ਲਿਆ। ਕੁਛ ਟਾਈਮ ਬਾਅਦ ਮੈਂ ਉਹਨੂੰ ਤੇ ਭੇਜ ਦਿੱਤਾ, ਪਰ ਇਹਨਾਂ ਨੇ ਮੌਕਾ ਵੇਖ ਕੇ ਕਿ ਇਹ ਘਰ ਇਕੱਲੀ, ਇਹਨਾਂ ਮੇਰੇ ਤੇ ਅਟੈਕ ਕਰ ਦਿੱਤਾ। ਮੈਂ ਇਹੀ ਬੇਨਤੀ ਕਰਦੀ ਹਾਂ ਕਿ ਮੇਰੀ ਮੇਰੀ ਹਿਫਾਜ਼ਤ ਕੀਤੀ ਜਾਵੇ। ਮੇਰੇ ਬੱਚੇ ਵੀ ਸੇਫ ਨਹੀਂ ਆ। ਮੇਰੇ
ਜਿਹੜੀ ਇੱਕ ਵੀਡੀਓ ਉਹਨਾਂ ਕੋਲ ਸੀਸੀਟੀਵੀ ਹੈਗੀ ਆ, ਉਹਦੇ ਵਿੱਚ ਤੁਹਾਡੇ ਵੱਲੋਂ ਬੰਦੇ ਆਏ ਸੀ, ਮਾਰ ਕੁਟਾਈ ਹੋਈ, ਉਹ ਕੀ ਮਾਮਲਾ ਸਰ?
ਕੋਈ ਮਾਮਲਾ ਨਹੀਂ। ਮੇਰੀ ਹਾਲਤ ਵੇਖੋ, ਇਹ ਇੰਨਾ ਜੋ ਮੈਨੂੰ ਇਹਨਾਂ ਲਫ਼ਜ਼ ਬੋਲੇ ਆ ਨਾ, ਕੋਈ ਵੀ ਸੁਣ ਨਹੀਂ ਸਕਦਾ। ਇਹਨਾਂ ਨੇ ਜਾਤੀਵਾਦ ਸ਼ਬਦ ਬੋਲਿਆ। ਇਹਨਾਂ ਕਿਹਾ ਸੀ ਜੱਟ ਸਾਨ ਕੀ ਕਰ ਲੋਗੇ, ਸਾਨੂੰ ਕੀ ਵਿਗਾੜ ਲੋਗੇ ਤੁਹਾਡਾ। ਮੈਂ ਬੋਲ ਨਹੀਂ ਸਕਦੀ ਕਿ ਮੇਰੀ ਇੱਜ਼ਤ ਬਾਰੇ ਇਹਨਾਂ ਨੇ ਕੀ ਕੁਛ ਬੋਲਿਆ।
ਗਲੀ ਦੇ ਵਿੱਚ ਕਿੱਦਾਂ ਦਾ ਰਿਕਾਰਡ ਉਹਨਾਂ ਦਾ?
ਗਲੀ 'ਚ ਇਹਨਾਂ ਦਾ ਰਿਕਾਰਡ ਬਹੁਤ ਖਰਾਬ ਆ। ਇਹਨਾਂ ਦੀਆਂ ਪਹਿਲਾਂ ਵੀ ਕੰਪਲੇਂਟ ਨੇ। ਇਹਨਾਂ ਦੇ ਅਸੀਂ ਰਾਜ਼ੀਨਾਮੇ ਡਰਦੇ ਇਹਨਾਂ ਨਾਲ ਅਸੀਂ ਰਾਜ਼ੀਨਾਮੇ ਕਰਦੇ ਰਹੇ ਹਾਂ। ਜਵਾਨ ਕੁੜੀਆਂ ਨੂੰ ਇਹ ਘਰ ਜਾ ਕੇ ਪੈ ਗਏ, ਉਹਨਾਂ ਦਾ ਮੋਬਾਈਲ ਤੋੜਿਆ, ਉਹਨਾਂ ਦੇ ਨਾਲ ਰਾਜ਼ੀਨਾਮਾ ਹੋਇਆ, ਇਹਨਾਂ ਮੋਬਾਈਲ ਦੇ ਪੈਸੇ ਭਰੇ। ਸਾਡੇ ਕੋਲ ਉਹ ਵੀ ਸਾਰੇ ਪ੍ਰੂਫ ਹੈਗੇ ਆ।
ਹੁਣ ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਮੰਗ ਕਰਦੀ ਹਾਂ ਕਿ ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਹਾਂ, ਸਾਡੀ ਇੱਜ਼ਤ ਦੀ, ਸਾਡੀ ਜਾਨ ਮਾਲ ਦੀ ਸੇਫਟੀ ਹੋਣੀ ਚਾਹੀਦੀ ਆ। ਪ੍ਰਸ਼ਾਸਨ ਦਾ ਪ੍ਰਸ਼ਾਸਨ ਸਾਨੂੰ ਇਹ ਸਾਰੀਆਂ ਸੁਵਿਧਾ ਦੇਵੇ।
ਗੱਲ ਜੀ ਆਹੋ ਹੀ ਆ ਮਾੜੀ ਜੀ ਆ, ਉਹ ਗਏ ਆ, ਤੁਹਾਨੂੰ ਪਤਾ ਵੀ ਪੁਰਾਣੀ ਰੰਜਿਸ਼ ਆ ਤੇ ਇਹ ਜਾਣ ਬੁੱਝ ਕੇ ਕੋਈ ਨਾ ਕੋਈ ਬਹਾਨਾ ਬਣਾਉਂਦੇ। ਕੱਲ ਵੀ ਇਹਨਾਂ ਗੱਡੀ ਮੋੜੀ ਆ ਤੇ ਅਸੀਂ ਉਹ ਮੁੰਡੇ ਨੇ ਇਹਨਾਂ ਨੂੰ ਆਖਿਆ ਵੀ ਤੁਹਾਨੂੰ ਜਦੋਂ ਪਤਾ ਜਦੋਂ ਪਤਾ ਵਾ ਵੀ ਤੁਸੀਂ ਤੇ ਵੀ ਤੁਸੀਂ ਜਾਣ ਕੇ ਕਿਉਂ ਗੱਡੀ ਵਾੜਦੇ ਜੇ, ਤੇ ਉਹ ਅੱਗੋਂ ਆਂਦਾ ਵਾ ਵੀ ਤੇਰੇ ਪਿਓ ਦੀ ਜਗ੍ਹਾ ਵਾ, ਤੇ ਇਸੇ ਗੱਲੋਂ ਹੀ, ਅਹ, ਗਾਲ ਮੰਦਾ ਕਰਨ ਡਿਆ ਪਿਆ। ਬਾਅਦ ਚ ਬੰਦੇ ਮਿਲਾ ਲਏ ਪੰਜੀ ਛੱਤੀ ਦਹੀਂ ਵੀ ਉਸੇ ਵੇਲੇ ਫੋਨ ਕਰਨ ਡਿਆ ਪਿਆ। ਮੁੜ ਕੇ ਮੁਲਾਜ਼ਮ ਵੀ ਇੱਕ ਆਇਆ, ਮੁਲਾਜ਼ਮ ਮੈਂ ਤੇ ਵੇਖਿਆ ਨਹੀਂ, ਮੈਂ ਤੇ ਉਸ ਟਾਈਮ ਤੇ ਬੰਮ- ਘਰ ਨਹੀਂ ਹੈਗਾ।
ਕੀ ਕੀ ਹਥਿਆਰ ਸੀ ਉਹਨਾਂ ਕੋਲ?
ਤੇ ਬਾਅਦ ਚ ਮੈਂ ਆ ਗਿਆ, ਜਿੰਨੇ ਚਿਰ ਨੂੰ ਬੰਦੇ ਆਏ ਉਹਨੇ ਚਿਰ ਨੂੰ ਮੈਂ ਆ ਗਿਆ ਵਾਂ। ਤੇ ਉਹਦਾ ਪੁਲਿਸ ਵਾਲਾ ਸਾਡਾ ਬੰਨੇ ਆਇਆ ਹੀ ਨਹੀਂ, ਇਹਨਾਂ ਕੋਲ ਪਤਾ ਨਹੀਂ ਕਿਹੜੇ ਵੇਲੇ ਚਲ ਗਿਆ ਚਲ ਗਿਆ, ਮੈਂ ਤਾਂ ਉਹਨੂੰ ਵੇਖਿਆ ਨਹੀਂ ਪੁਲਿਸ ਵਾਲੇ ਨੂੰ। ਤੇ ਕੀ ਹਥਿਆਰ ਇਹਨਾਂ ਕੋਲ ਇਹੋ ਹੀ ਆ, ਬ- ਤਿੱਖੇ ਹੀ ਹਥਿਆਰ, ਉਹ ਗੰਡਾਸੀਆਂ ਗੰਡੂਸੀਆਂ ਤੇ ਉਹ ਕ- ਹੋਣਗੇ ਕਿਰਪਾਨਾਂ ਕਿ ਉਹ ਦੂਜੇ ਜਿਹੜੀ ਇੱਕ ਉਹ ਲੰਮੀ ਜਿਹੀ ਹੋ ਜਾਂਦੀ ਸੈਟਿੰਗ ਸ਼ੂਟਿੰਗਾਂ, ਬਥੇਰੇ ਰਕਮ ਦੇ ਸੀ ਇਹਨਾਂ ਕੋਲ ਹਥਿਆਰ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਕੀ ਨਾਮ?
ਜ਼ਿਆਦੇ ਤੇ ਅ, ਜ- ਜਦੋਂ ਗਾਲੀ ਪੈ ਗਏ ਪੰਦਰਾਂ ਵੀਹ ਤੇ ਜ- ਅਸੀਂ ਸਾਡੇ ਕੋਲ ਉਹ ਵੇ- ਵੇਖੇ ਨਹੀਂ ਗਏ ਵੀ ਕਿੰਨੇ ਕਿੰਨੇ ਰਕਮ ਦੇ ਹਥਿਆਰ ਆ। ਤੇ ਜਦੋਂ ਵੀਡੀਓ ਵੇਖ ਲਓ ਤੁਸੀਂ ਕਿਸ ਤਰ੍ਹਾਂ ਪਹਿਲੋਂ ਇੱਥੇ ਆਓ, ਜਿੱਥੇ ਮੋਟਰਸਾਈਕਲ ਜਾਂ ਬਾਹਰ ਬੂਹੇ ਲਾਗੇ ਲੱਗਾ, ਮੈਂ ਉੱਥੇ ਖਲੋਤਾ, ਉੱਥੇ ਪ- ਤਿੰਨਾਂ ਚੌਂ ਜਣਿਆਂ ਪੰਜਾਂ ਨੇ ਮੈਨੂੰ ਢਾਹ ਲਿਆ। ਮੁੜ ਕੇ ਉੱਪਰ ਉਹ ਮੁੰਡਾ ਭੱਜ ਕੇ ਮੁੜ ਕੇ ਉਧਰ ਨੂੰ ਉਹ ਇੱਟ ਵੱਟਾ ਸਾਰਾ ਵੇਖ ਲਓ ਚੱਲਣ ਡਿਆ, ਮੁੜ ਕੇ ਕੈਮਰੇ ਭੰਨੇ ਇਹਨਾਂ।
ਕਿੱਦਾਂ ਦੀ ਜਾਨ ਬਚਾਈ ਫਿਰ ਤੋਂ?
ਹਾਂਜੀ,
ਜਾਨ ਕਿਸ ਤਰ੍ਹਾਂ ਬਚਾਈ ਫਿਰ?
ਜਾਣ ਉਹ ਭੱਜ ਗਏ, ਇੱਕ ਜਣਾ ਮ- ਪਰਾਂ ਨੂੰ ਹੋਇਆ, ਉਹ ਥੋੜਾ ਹੱਥ ਢਿੱਲਾ ਕੀਤਾ ਤੇ ਮੈਂ ਛਡਾ ਕੇ ਤੇ ਭੱਜ ਗਏ ਅੰਦਰ ਵੜਿਆ, ਮੈਂ ਕੁੰਡਾ ਮਾਰਿਆ, ਧੱਕ ਮਾੜਾ ਜਿਹਾ ਕੁੰਡਾ ਅੜ ਗਿਆ, ਨਹੀਂ ਤੇ ਧੱਕਾ ਮਾਰ ਕੇ ਉਹ ਆ- ਬ- ਬੜੇ ਧੱਕੇ ਮਾਰਦੇ ਰਹੇ, ਉਹ ਬੂਹਾ ਵੀ ਵਿੰਗਾ ਕਰਤਾ। ਮੁੜ ਕੇ ਅਸੀਂ ਸੱਤਾਂ ਅੱਠਾਂ ਜਣਾ ਖਿੱਚ ਖੁੱਚ ਕੇ ਖੋਲਿਆ ਬੂਹਾ।
ਕੀ ਨਾਮ ਹੈ ਜਿਹਨਾਂ ਨਾਲ ਝਗੜਾ ਹੋਇਆ ਜੀ?
ਹਰਪ੍ਰੀਤ ਕੌਰ ਜੀ।
ਹੋਰ ਕੌਣ ਹੈ?
ਨਾਲ ਉਹਦੇ ਭਰਾ ਆ ਜੀ, ਭਤੀਏ ਆ ਤੇ ਬਾਕੀ ਜੋ ਵੀ ਉਹਨਾਂ ਨੇ ਸੱਦੇ ਹੋਣਗੇ, ਜਿਹੜੇ ਕੋਈ ਰਿਸ਼ਤੇਦਾਰ ਜਾਂ ਕੋਈ ਖੂਨ ਸਹਿਣ ਵਾਲੇ ਜੋ ਵੀ ਹੈਗੇ ਅਣਪਛਾਤੇ ਬੰਦੇ।
ਕਿੰਨੇ ਜਣਿਆਂ ਦੇ ਸੱਟਾਂ ਲੱਗੀ ਤੁਹਾਨੂੰ?
ਸਾਡੇ ਤਿੰਨਾਂ ਜਣਿਆਂ ਦੇ ਜੀ।
ਕਿੱਥੇ ਕਿੱਥੇ ਲੱਗੀ?
ਮੇਰੇ ਦਾ ਵੇਖੋ ਜੀ ਆਹ ਇੱਥੇ ਆ, ਆ ਬਾਂਹ ਤੇ ਆ ਤੇ ਪਿੱਛੇ ਲੱਕ ਤੇ ਆ।
ਤੇ ਉਧਰ ਫੈਮਿਲੀ ਦੇ?
ਫੈਮਿਲੀ ਦੇ ਮੁੰਡੇ ਦੇ ਵੀ ਇੱਥੇ ਤਿੰਨੀ ਚੌਂ ਥਾਈਂ ਲੱਗੀ, ਖੱਬੇ ਬੰਨੇ ਸਿਰ ਤੇ, ਤੇ ਹੋ ਲੱਤਾਂ ਲੁੱਤਾਂ ਤੇ ਆ, ਤੇ ਮੇਰਾ ਹਾਲ ਬਾਂਹ ਤੇ ਕਿ ਭਾਈ ਗੁੱਟ ਤੇ ਆ।
ਖੱਬੇ ਹੱਥ।
ਤੇ ਘਰਦਿਆਂ ਦੇ ਵੀ ਸਾਡੇ ਖੱਬ- ਅਹ ਇੱਥੇ ਕੰਨ ਦੇ ਲਾਗੇ ਖੱ- ਖੱਬੇ ਬੰਨੇ ਲੱਗੀ ਆ, ਆ ਪਸਲੀਆਂ ਗੁੱਝੀਆਂ ਬੜੀਆਂ ਸੱਟਾਂ ਲੱਗੀਆਂ ਇੱਥੇ ਬਾਂਹ।
ਸੀਸੀਟੀਵੀ ਆਈ ਸਾਹਮਣੇ ਜੀ?
ਤੇ ਸੀਸੀਟੀਵੀ ਆਹ ਵੇਖੋ ਸੀਸੀਟੀਵੀ ਤੇ ਹਾਂਜੀ
ਸੀਸੀਟੀਵੀ ਵੀਡੀਓ ਹੈਗੀ ਸਾਹਮਣੇ?
ਕੀ ਹੈ ਕੀ ਹੈ ਚਾਹਿਆ ਸੀ ਜੀ?
ਕਢਾਉਣ ਆਹ ਬ- ਵੀ ਜਿਸ ਤਰ੍ਹਾਂ ਡਹਿ ਲੜਨ ਘੋਲਣ ਕਰਨ ਡਏ ਆ, ਬ- ਬੰਦੇ ਆਏ ਆ ਸਾਰੇ।
ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਆਹੋ, ਰਾਤੀ ਗਏ, ਸਾਰਾ ਲਿਖਾ ਲਖੂ ਕੇ ਫਿਰ ਦਾਖਲ ਆ ਹਸਪਤਾਲ।
ਆਈ ਪੁਲਿਸ ਮੌਕੇ ਤੇ ਆਈ?
ਨਾ, ਮੌਕੇ ਤੇ ਆਈ ਨਹੀਂ, ਫੋਨ ਕਰਦੇ ਰਹੇ ਆ, ਮੌਕੇ ਤੇ ਆਈ ਇੱਕ ਨਹੀਂ। ਬਾਅਦ ਚ ਬੜਾ ਚਿਰ ਇੱਕੋ ਮੁਲਾਜ਼ਮ ਆਇਆ ਤੇ ਉਹ ਆਂਦਾ ਥਾਣੇ ਆਓ, ਇੱਥੇ ਕੋਈ ਨਹੀਂ ਸਾਡੀ ਹਾਲਤ ਮੰਦੀ, ਕੋਈ ਬੰਦਾ ਹੈ ਨਹੀਂ ਸਾਨੂੰ ਖੜਨ ਵਾਲਾ। ਫਿਰ ਬੰਦੇ ਆਏ ਘੰਟੇ ਕੇ ਬਾਅਦ, ਫਿਰ ਅਸੀਂ ਥਾਣੇ ਗਏ ਆ।
ਕਿੰਨੀ ਵਾਰੀ ਝਗੜਾ ਹੋ ਚੁੱਕਾ ਤੁਹਾਡਾ ਜੀ?
ਤੇ ਝਗੜਾ ਜੀ ਤਿੰਨ ਚਾਰ ਵਾਰਾਂ ਹੋ ਚੁੱਕਾ ਜੀ। ਹਾਂ, ਉਦੋਂ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਸਾਡੇ ਆ ਗੁੱਡੀ ਦੇ ਤੇ ਮੇਰੀ ਵਾਈਫ ਦੇ ਤੇ।
ਇਹਨਾਂ ਦੋਵਾਂ ਦੇ ਇਸ ਤਰ੍ਹਾਂ ਹੀ ਇਹ ਡੰਗਰ ਚੋਂਦੀਆਂ ਸੀ ਦੋਵੇਂ। ਉਦੋਂ ਵੀ ਹੋਰ ਹ- ਅਸੀਂ ਘਰ ਨਹੀਂ ਹੈਗੇ, ਉਦੋਂ ਵੀ ਇਹ ਸੱਤ ਅੱਠ ਜਨਾਨੀਆਂ, ਦਸ ਬਾਰਾਂ ਬੰਦੇ ਲੈ ਕੇ ਤੇ ਉਦੋਂ ਵੀ ਇਹ ਇਹਨਾਂ ਦੇ ਬਾਲ ਬੂਲ ਖੋਏ ਤੇ ਕੀਤਾ ਤੇ ਇਸ ਤਰ੍ਹਾਂ ਹੀ ਜਾਨਲੇਵਾ ਹਮਲਾ ਕੀਤਾ।
ਇਹ ਮਾ- ਮਾਮਲਾ ਕਿਉਂ ਬਾਰ ਬਾਰ ਝਗੜਾ ਕੀਤਾ ਜਾਂਦਾ?
ਝਗੜਾ ਜੇ ਇਸੇ ਦਾ ਕੋਈ ਪਤਾ ਨਹੀਂ, ਬਹਾਨਾ ਤੇ ਡੰਗਰਾਂ ਦਾ ਬਣਾ ਦਿੰਦੇ ਤੇ ਮੁੜ ਕੇ ਰਹਿੰਦ ਖੂੰਹਦ ਗੱਲ ਜੋ ਵੀ ਮੋੜ ਘੋੜ ਮੁੜ ਕੇ ਡੰਗਰਾਂ ਦਾ ਬਣਾ ਦਿੰਦੇ ਜੀ।
ਕੀ ਮੰਗ ਕਰਦੇ ਆ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਨੂੰ ਇਹਨਾਂ ਤੋਂ ਖਤਰਾ ਆ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੀ ਹੈਲਪ ਕੀਤੀ ਜਾਵੇ ਤੇ ਹੋਰ ਵੀ ਜਿਹੜੇ ਵੀ ਹੈਗੇ, ਸਾਡੀ ਅੱਗੇ ਵੀ ਮਤਲਬ ਹੈਲਪ ਨਹੀਂ ਹੋਈ। ਇਹ ਪੜ੍ਹੇ ਲਿਖੇ ਆ, ਕਾਨੂੰਨ ਵੀ ਜਾਣਦੇ ਆ, ਨਾਲ ਕੋਈ ਮਤਲਬ ਵੀ ਕੋਈ ਕਿਸੇ ਮਹਿਕਮੇ ਕਿਸ ਤਰ੍ਹਾਂ ਵਾ ਇੰਨਾ। ਇਹ ਆਪ ਬੀਐਸਐਫ 'ਚ ਆ, ਇਹ ਜਿਹੜਾ ਅ, ਇਹਦਾ ਘਰ ਵਾਲਾ ਹਰਪ੍ਰੀਤ ਦਾ ਸਤਨਾਮ ਸਿੰਘ, ਤੇ ਇੱਕ ਮੁੰਡਾ ਜਿਹੜਾ ਪ- ਉਹ ਪਹਿਲੋਂ ਚ ਆ, ਉਹ ਵੀ ਪੀਏਪੀ ਚ ਆ। ਇਸ ਤਰ੍ਹਾਂ ਕਰਕੇ ਸਾਰੇ ਹੈਗੇ ਆ ਤੇ ਸਾਨੂੰ ਜਾਣ ਬੁੱਝ ਕੇ ਵੀ ਟੌਰਚ ਕਰਦੇ, ਬੰਦੇ ਵੀ ਜ਼ਿਆਦੇ ਆ ਤੇ ਟੌਰਚ ਕਰਦੇ ਵੀ ਕਿਸੇ ਆਂਦੇ ਤੁਹਾਨੂੰ ਗਲੀ ਚੋਂ ਰਹਿਣ ਨਹੀਂ ਦੇਣਾ, ਤੁਹਾਨੂੰ ਕੱਢਣਾ ਵਾ ਇੱਥੋਂ।
ਇਹ ਹੁਣੇ ਕੰਪਲੇਨੈਂਟ ਮੇਰੇ ਕੋਲ ਦਸ ਮਿੰਟ ਪਹਿਲਾਂ ਹੀ ਆਏ ਤੁਹਾਡੇ ਆਉਣ ਤੋਂ ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਇਹਨਾਂ ਦਾ ਕੋਈ ਲੜਾਈ ਝਗੜਾ ਆ ਦੋ ਪਾਰਟੀਆਂ ਦੀ ਗਲੀ ਵਿੱਚ, ਤੇ ਆ ਕੇ ਕੋਈ ਪ- ਚਾਰ ਤੋਂ ਪੰਜ ਬੰਦਿਆਂ ਨੇ ਆ ਕੇ ਇਹਨਾਂ ਦੇ ਘਰ ਡੰਡਿਆਂ ਨਾਲ ਤੇ ਤਿੱਖੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ। ਚੈੱਕ ਕਰ ਰਹੇ ਜੀ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕਰਾਂਗੇ।
ਸੀਸੀਟੀਵੀ ਸਾਹਮਣੇ ਆਈ ਹੈ ਜੀ?
ਹਾਂਜੀ।
ਬੰਦੇ ਐਡਮਿਟ ਹੈ ਜੀ?
ਹਾਂਜੀ।
ਬੰਦੇ ਐਡਮਿਟ ਹੈ ਜੀ?
ਐਡਮਿਟ ਨਹੀਂ ਹੋਣੇ, ਮੈਨੂੰ ਦੱਸਿਆ ਉਹਨਾਂ ਨੇ ਆ ਕੇ ਵੀ ਉਹਦੇ ਟਾਂਕੇ ਵਗੈਰਾ ਲੱਗੇ।
ਤੁਹਾਡੇ ਵੱਲੋਂ ਕੀ ਸਰ ਕਾਰਵਾਈ ਕੀਤੀ?
ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਦੂਜੀ ਪਾਰਟੀ ਦੇ ਵੀ ਕੋਈ ਸੱਟਾਂ ਲੱਗੀਆਂ ਜਾਂ ਉਹ ਵੀ?
ਉਸ ਬਾਰੇ ਕੋਈ ਨੌਲੇਜ ਨਹੀਂ ਸਰ।